ਡਾਕਟਰ ਕੁਲਵਿੰਦਰ ਸਿੰਘ ਬੀਲੇ ਵਾਲਾ ਜੀ, ਮੈਂਬਰ ਕਿਰਤੀ ਕਿਸਾਨ ਯੂਨੀਅਨ।
ਤੁਹਾਡੇ ਲਈ Bjp ਦਾ ਘਿਰਾਓ ਕੀਤਾ ਜਾਂਦਾ ਹਰ ਇੱਕ ਪਾਰਟੀ ਤੇ, ਕੀ ਲੱਗਦਾ ਇਹ ਹਰ ਇੱਕ ਪਾਰਟੀ ਦਾ ਵੀ ਘਿਰਾਓ ਕੀਤਾ ਕਿ ਇਕੱਲਾ Bjp ਨਾਲ ਤੁਹਾਡਾ ਜ਼ਿਆਦਾ?
ਨਹੀਂ ਜੀ, Bjp ਸਾਡੀ ਮੇਨ ਵਿਰੋਧੀ ਪਾਰਟੀ ਹੈ, ਜਿਹੜੀ ਸਾਡੀ ਕਿਸਾਨੀ ਦੀ ਹੱਕੀ ਮੰਗਾਂ ਨੂੰ ਖੋਹਣਾ ਚਾਹੁੰਦੀ, ਸਾਡੀ ਕਿਸਾਨੀ ਨੂੰ ਕੁਚਲਣਾ ਚਾਹੁੰਦੀ ਆ। ਹਾਂ, ਅਸੀਂ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਟਾਈਮ ਟਾਈਮ ਤੇ ਸਰ ਜਦੋਂ ਆਊਗਾ ਉਹਨੂੰ ਸਵਾਲ ਪੁੱਛਾਂਗੇ, ਜੋ ਕਿ ਵਾਅਦੇ ਪੰਜਾਬ ਸਰਕਾਰ ਨੇ ਵੀ ਸਾਡੇ ਨਾਲ ਬਥੇਰੇ ਕੀਤੇ ਨੇ ਤੇ ਉਹਨਾਂ ਵਾਅਦਿਆਂ ਤੋਂ ਪੰਜਾਬ ਸਰਕਾਰ ਵੀ ਮੁੱਕਰ ਰਹੀ ਆ। ਅੱਜ ਪੰਜਾਬ ਸਰਕਾਰ ਆਪਣੇ ਪ੍ਰਸ਼ਾਸਨ ਨੂੰ ਜਾਂ ਪੁਲਿਸ ਨੂੰ ਲਾ ਕੇ Bjp ਦੇ ਇਸ ਐਮਪੀ ਨੂੰ ਸਾਡੇ ਪਿੰਡਾਂ ਵਿੱਚ ਵਾੜ ਰਹੀ ਹੈ, ਕਸਬਿਆਂ ਵਿੱਚ ਵਾੜ ਰਹੀ ਹੈ। ਇਸ ਲਈ ਪੰਜਾਬ ਸਰਕਾਰ ਦੀ ਮਿਲੀ ਭੁਗਤ ਹੈਗੀ ਹੈ, ਜਿਹੜੀ ਕਿ ਇਹਨੂੰ ਇਹਦੇ Bjp ਦੇ ਏਜੰਡੇ ਨੂੰ ਅੱਗੇ ਲਿਜਾਣ ਵਾਸਤੇ, ਪੰਜਾਬ ਵਿੱਚ ਪ੍ਰਫੁੱਲਤ ਕਰਨ ਵਾਸਤੇ, ਪਰ ਇਹਨਾਂ ਦੀ ਨਾਕਾਮ ਕੋਸ਼ਿਸ਼ ਅਸੀਂ ਸਫਲ ਨਹੀਂ ਹੋਣ ਦੇਵਾਂਗੇ।
ਤੇ ਹੰਸਰਾਜ ਵੱਲੋਂ ਤਾਂ ਕਿਹਾ ਗਿਆ ਕਿ ਜੇ ਮੈਨੂੰ ਐਮਪੀ ਦੀ ਇੱਥੋਂ ਤੁਸੀਂ ਬਹੁਮਤ ਨਾਲ ਜਿਤਾਉਣੇ ਹੋ ਤੇ ਮੈਂ ਉੱਥੇ ਜਾ ਕੇ ਤੁਹਾਡੀਆਂ ਮੰਗਾਂ ਰੱਖਾਂਗਾ, ਪਰ ਮੰਗਾਂ ਰੱਖਣ ਦਾ ਕਾਰਨ ਕੀ ਲੱਗਦਾ ਫਿਰ ਇਹ ਨਹੀਂ ਗਾ?
ਪਹਿਲਾਂ ਵੀ ਹੰਸਰਾਜ ਹੰਸ ਐਮਪੀ ਸੀ, ਉਹ ਪੰਜਾਬ ਦਾ ਜਾਇਆ, ਪੰਜਾਬ ਦਾ ਨਮਕ ਉਹਨੇ ਖਾਧਾ। ਪਹਿਲਾਂ ਵੀ ਉਹਨਾਂ ਨੂੰ ਕਿਸਾਨੀ ਦਾ ਦਰਦ ਜੇ ਉਹਦੇ ਅੰਦਰ ਜਾਗਦਾ ਤਾਂ ਉਹ ਸੈਂਟਰ ਦੇ ਵਿੱਚ ਪਹਿਲਾਂ ਵੀ ਕਿਸਾਨਾਂ ਦੀ ਗੱਲ ਕਰਦਾ। ਪਹਿਲਾਂ ਵੀ ਉਹ ਕਿਸਾਨਾਂ ਦੀ ਗੱਲ ਕਰਨ ਤੋਂ ਮੁੱਕਰਿਆ। ਇਸ ਲਈ ਹੁਣ ਝੂਠੇ ਲਾਰੇ ਲਾ ਕੇ ਸਾਤੋਂ ਵੋਟਾਂ ਲੈਣਾ ਚਾਹੁੰਦਾ ਤੇ ਫਿਰ ਇਹ।